ਹਾਂਜੀ ਗਾਇਸ, ਕੀ ਹਾਲ ਚਾਲ ਨੇ? Good evening. ਬਸ ਵਿਹਲੇ ਬੈਠੇ ਸੀ, ਕੰਮ ਕੁਮ ਨਿਬੇੜਿਆ, ਨਾਲ ਮੈਂ ਕਿਹਾ ਫੁੱਲ ਬਲੌਗ ਬਣਾਉਣੇ ਅੱਜ, ਤੇ ਨਾਲੇ ਮੰਮੀ ਨੂੰ ਮੈਂ ਕਿਹਾ ਕੁਛ ਖਾ ਪੀ ਕੇ ਆਉਂਦੇ ਆ। ਨਾਲੇ ਸਾਡੇ ਨਾ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਪ੍ਰਭਾਤ ਫੇਰੀਆਂ ਨਿਕਲਦੀਆਂ, ਮੈਂ ਕਿਹਾ ਨਾਲੇ ਆਪਾਂ ਵੀ ਚਾਹ ਪਾਣੀ ਪਿਲਾ ਲੈਂਦੇ ਹਾਂ। ਹਲਵਾਈ ਨੂੰ ਪੁੱਛਿਆ, ਮੈਂ ਚੱਲ ਪਕੌੜਿਆਂ ਦਾ ਬਣਾ ਲੈਂਦੇ ਹਾਂ, ਉਹ ਕਹਿੰਦਾ ਮੇਰਾ 26 ਤੋਂ ਬਾਅਦ ਟਾਈਮ ਆ।
ਬਹੁਤ ਜ਼ਿਆਦਾ ਘੱਟ ਆ ਹਵਾ ਟਾਇਰ ਤੇ ਮਨੀ, ਬਹੁਤ ਘੱਟ ਆਂਦੇ ਲਾ ਉਤਰ ਕੇ।
Let's see. ਹਾਂਜੀ, ਕੋਈ ਨਹੀਂ, ਪਾ ਲੈਂਦੇ ਫਿਰ ਘੱਟ ਤੋਂ ਪਾ ਲੈਂਦੇ ਹਾਂ।
ਹਾਂ,
ਘੱਟ ਤੋਂ ਡਰਾਈਵਰ ਸਾਹਿਬ।
ਹੌਲੀ ਹੌਲੀ ਫਿਰ ਚੱਲ ਨਿਸ਼ਾਨ।
ਠੀਕ ਹੈ। ਇਹ ਜੀ ਮੇਰੇ ਉਸਤਾਦ ਨੇ, ਇਹਨਾਂ ਤੋਂ ਗੱਡੀ ਸਿੱਖੀ ਆ ਮੈਂ, ਇਹਨਾਂ ਨੇ ਮੈਨੂੰ ਸਿਖਾਈ ਆ ਗੱਡੀ, ਤੇ ਬਹੁਤ ਸੋਹਣਾ ਇਹ। ਪਹਿਲਾਂ ਉੱਧਰ ਬਾਹਰ ਪੀਟਰਬਿਲਟ ਚਲਾਉਂਦੇ ਰਹੇ ਆ, ਲੋਡ ਆਪਣੇ ਅਮਰੀਕਾ ਤੋਂ ਕੈਨੇਡਾ ਨੂੰ ਜਾਂਦਾ ਹੈ ਟਰੱਕ। ਸੋ ਇਹਨਾਂ ਤੇ ਮੈਂ ਡਰਾਈਵਰੀ ਸਿੱਖੀ ਆ, ਫਿਰ ਲਾਇਸੈਂਸ ਪਾਸ ਕੀਤਾ। ਆ ਦੇਖਿਆ ਮੋੜ ਤੋਂ ਇਹਨਾਂ ਨੇ ਇੱਦਾਂ ਮਾੜਾ ਜਿਹਾ ਇਸ਼ਾਰਾ ਕਰਕੇ ਐਂ ਕਰਕੇ ਦੱਸਤਾ ਕਿ ਹੌਰਨ ਵਜਾ ਦੇ, ਸੋ ਨਾਲ ਹੀ ਮੈਂ ਹੌਰਨ ਵਜਾ ਦਿੱਤਾ।
ਤੈਨੂੰ ਪਤਾ ਡਾਵਾਂ ਡੋਲ ਹੁੰਦੀ ਆ ਉਹ।
ਅੱਛਾ ਠੀਕ ਹੈ ਜੀ, ਹਾਂਜੀ ਹਾਂਜੀ, ਪਾ ਲੈਂਦੇ ਉੱਥੋਂ।
ਹਵਾ ਬਹੁਤ ਘੱਟ ਆ। ਬੁਆ ਲੈਂਦੇ ਨਹੀਂ, ਮਤਲਬ ਸੁਣੀ ਨਹੀਂ ਹੁੰਦੀ ਗੱਲ, ਸਮਝ ਨਹੀਂ ਹੁੰਦੀ।
ਠੀਕ ਹੈ ਜੀ, ਚਲੋ ਆ ਗਏ ਅਸੀਂ ਪਿੰਡ ਨੂੰ, ਚੱਲੀਏ ਸਿੱਧਾ ਸ਼ਾਮ ਨੂੰ। ਦੇਖੋ ਕਿੱਦਾਂ ਰੌਣਕ ਹੈ ਸਾਡੇ ਅੱਡੇ 'ਚ, ਉੱਧਰ ਪੂਰਾ ਰਸ਼ ਹੈ ਰੇਹੜੀਆਂ 'ਤੇ। ਪਰ ਮੈਂ ਤਾਂ ਹਫ਼ਤੇ 'ਚ ਇੱਕ ਅੱਧੀ ਵਾਰੀ ਜਾਂ ਮਹੀਨੇ ਬਾਅਦ ਖਾਣਾ ਹੁੰਦਾ। ਆਪਣਾ ਬਰਗਰ ਆ ਗਿਆ, ਮੈਂ ਉਹਨੂੰ ਪੁੱਛਿਆ ਮੈਂ ਕਿੰਨੇ ਦਾ ਹੈ, ਕਹਿੰਦਾ 30 ਰੁਪਏ ਕਾ। ਮੈਂ ਕਿਹਾ ਰੁਪਈਏ 50 ਲੈ ਲਈ, ਐਨ ਵਧੀਆ ਠੋਕ ਕੇ ਤੁੰਨ ਕੇ ਬਣਾ ਕੇ ਦੇਈਂ। ਮੇਰਾ ਇਹ ਘੱਟ ਚੀਜ਼ਾਂ ਪਾਉਂਦੇ 30 'ਚ।
ਠੀਕ।
ਪਤਾ ਖਾ ਕੇ ਪਤਾ ਲੱਗੂ ਟੇਸਟ ਕਿੱਦਾਂ ਦਾ ਇਹਨਾਂ ਦਾ। ਲਓ ਬਾਬੇ ਫਰੂਟ ਲੈ ਲਿਆ, ਮੈਂ ਉਹ ਉੱਥੋਂ ਤੁਰ ਕੇ ਆਇਆ ਦੁਕਾਨ ਤੋਂ, ਚੇਤਾ ਭੁੱਲ ਗਿਆ। ਉਹ ਭਾਈ ਜਾਣ ਕਰਕੇ ਹਨਾ ਕਿਸੇ ਕੰਮ ਦੇ ਨਹੀਂ ਬਣੇ, ਜਿਹੜੀ ਦੁਕਾਨ ਤੋਂ ਖਾਧੇ ਮੈਨੂੰ ਨਹੀਂ ਸਵਾਦ ਆਏ। ਇੱਧਰ ਸਾਡੇ ਪਿੰਡ ਤੋਂ ਬੈਠਾ ਹੈ। ਲੋ ਲਾਇਬ੍ਰੇਰੀ ਟੱਕਰ ਕੇ ਮੋਮੋਸ ਖਾਣ ਲੱਗਾ, ਕਹਿੰਦਾ ਮੋਮੋਸ ਖਾ ਲਾ। ਮੈਂ ਕੁੜੀਆਂ ਖਾਂਦੀਆਂ ਮਾਮਾ ਮੋਮੋਸ, ਮੁੰਡੇ ਥੋੜੀ ਮੋਮੋਸ ਖਾਂਦੇ, ਕੁੜੀਆਂ ਦੀ ਖੁਰਾਕ ਆ ਇਹ ਮੋਮੋਸ। ਮੈਂ ਯਾਰ ਦਾ ਸੇ ਕੇਲੇ ਖਾਂਦੇ ਆ, you know what I mean. ਯਾਲੀ ਵੀ ਆਈ ਤਾਂ ਫੁਕਰੀ ਛੱਡੀ ਜਾਵੇ। ਬਾਬੀ ਭਾਈ ਕਹਿੰਦਾ ਗੱਡੀ ਕਿੱਧਰ ਗਈ, ਮੈਂ ਕਿਹਾ ਅੱਜ ਉੱਧਰ ਲਾਤੀ।
ਮਨੀ ਮਨੀ ਤੂੰ ਚੱਲ ਗਿਆ, ਟਰੱਕ ਲੰਘਿਆ, ਗੱਡੀ ਹਿੱਲੀ।
ਆਹੋ
ਮੈਂ ਕਿਹਾ ਗੱਡੀ ਘਰੇ ਆਵੇ ਤੁਰ ਪਈ।
ਹੈਂ ਕਦੇ ਉੱਤਰ ਨਹੀਂ ਗਈ, ਜਦੋਂ ਕੋਲੋਂ ਸਾਧਨ ਨਿਕਲੇ ਹੁੰਦਾ ਹੀ ਆ। ਹਾਈ ਤਾਂ ਤੂੰ ਪੁਲ ਤੇ ਨਹੀਂ ਖੜੀ, ਪੁਲ ਤੇ ਬਹੁਤ ਝਟਕਾ ਜਿਹਾ ਲੱਗਦਾ,
ਨਹੀਂ, ਆ ਗੱਡੀਆਂ ਜਦੋਂ ਲੰਘਦੀ ਫੇਰ ਨੀ, ਜਦੋਂ ਟਰੱਕ ਲੰਘਿਆ ਨਾ
ਉਹ ਉਹਦਾ ਭਾਰ ਜ਼ਿਆਦਾ ਹੁੰਦਾ ਨਾ ਟਰੱਕ ਦਾ।
ਉਹ ਗੱਡੀ ਹਿੱਲੀ, ਮੈਂ ਕਿਹਾ ਮਨੀ ਤਾਂ ਉਧਰ ਗਿਆ, ਗੱਡੀ ਆਪੇ ਤੁਰ ਪਈ।
ਹੁਣ ਦੱਸ, ਵੀਡੀਓ ਬਣਦੀ ਵੀ ਚੇਤਾ ਤਾਂ ਭੁੱਲ ਜਾਊਗਾ ਜੇ ਯਾਦ ਰਹੂਗਾ।
ਉਹਨਾਂ ਨੂੰ ਪੁੱਛਿਆ ਹੀ ਵੀ ਭੁਜੀਆ ਕਿੱਦਾਂ ਕਿੱਲੋ ਆ ਲੂਣ ਵਾਲਾ ਤੇ ਬਦਾਨਾ ਕਿੱਦਾਂ ਕਿੱਲੋ ਆ, ਹਨਾ?
ਹੂੰ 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 ਹੂੰ।
ਤੇ ਦੋਨਾਂ ਦਾ ਰੇਟ ਪੁੱਛਿਆ ਹੀ ਤੇ ਉਹਨਾਂ ਨੂੰ ਪੁੱਛਿਆ ਸੀ ਜੇ ਸਮੋਸਾ ਅਸੀਂ 200 ਲੈਣਾ ਤੇ ਕਿੰਨੇ ਰੁਪਏ ਨੂੰ ਇੱਕ ਸਮੋਸਾ ਪਊਗਾ ਵੀ।
ਨਹੀਂ, ਭੁਜੀਆ ਕਿੰਨੇ ਕਿੱਲੋ?
ਭੁਜੀਆ ਕਿੰਨੇ ਰੁਪਏ ਕਿੱਲੋ ਆ ਤੇ ਬਦਾਨਾ ਰੁਪਏ ਕਿੱਦਾਂ ਰੁਪਏ ਕਿੱਲੋ ਆ?
ਕਿੰਨੇ ਰੁਪਏ ਕਿੱਲੋ? ਹਾਂ, ਤੇ ਇੱਦਾਂ 200 ਬੰਦੇ ਦਾ ਪੁੱਛ ਲਵਾਂਗੇ ਕਿੰਨੇ ਦਾ
ਠੀਕ ਹੈ, ਦੋਨਾਂ ਨਾ ਨਾ, ਅਸੀਂ ਆਪਣੀ ਮਰਜ਼ੀ ਨਾਲ ਲਿਜਾਣਾ, ਖੁੱਲਾ ਡੁੱਲਾ ਲਿਜਾਵਾਂਗੇ। ਤੂੰ ਪੁੱਛਿਆ ਹੀ ਕਿੱਦਾਂ ਕਿੱਦਾਂ ਕਿੱਲੋ ਆ, ਕਿੱਦਾਂ ਕਿੱਲੋ ਆ ਬਦਾਨਾ, ਕਿੱਦਾਂ ਕਿੱਲੋ ਕਰੀ ਕੀ ਜਾਨਾ ਤੂੰ?
ਭੁਜੀਆ ਬਦਾਨਾ ਕਿੱਦਾਂ ਕਿੱਲੋ ਆ, ਤੇ 200 ਸਮੋਸੇ ਦੇ ਕਿੰਨੇ ਪੈਸੇ ਆ, ਤੇ ਰਸਗੁੱਲਾ ਗੁਲਾਬ ਜਾਮਣ ਚਿੱਟਾ ਕਾਲਾ ਵੀ ਨਾਲ ਚਲਾਉਣਾ।
ਉਦਾਂ ਤਾਂ ਤੂੰ ਕਹਿੰਦਾ ਬਹੁਤ ਮੈਂ ਚਾਹ ਤਰਾਂ।
ਹਾਂ,
ਹੈਂ?
ਫੇਰ
ਚੱਲ ਦੁਕਾਨ ਤੇ ਜਾ ਕੇ ਪੁੱਛੀ ਮੈਨੂੰ ਤੇ ਫੋਨ ਕਰ।
ਕਿਆ ਤੇਰੇ ਕੋਲ ਫੋਨ ਹੈਗਾ?
ਹੂੰ।
ਚੱਲ ਠੀਕ।
ਏਦਾਂ ਤੈਨੂੰ ਪਤਾ ਲੱਗਣਾ ਕਿ ਭੂਆ ਤੈਨੂੰ ਸਮਝਾਈ ਜਾਵਾ ਰਾਤ ਨੂੰ।
ਹਾਏ, ਜਾਂ ਮੇਰਾ ਦਿਮਾਗ ਬੌਗ ਗਈ ਹਿਸਾਬ ਕਿਤਾਬ ਚ ਬਾਬੇ। ਇਹ ਆ ਸਾਡੀ ਦੁਕਾਨ ਕੌਜਿਆਂ ਵਾਲੀ। ਸੋ ਚਲੋ ਲੈਂਦੇ ਆ ਸਮਾਨ, ਪੁੱਛਦੇ ਆ ਉਹਨਾਂ ਨੂੰ। ਹਲਵਾਈ ਵਾਲਾ ਕੰਮ ਹੋ ਜਾਂਦਾ, ਬਹਿ ਬਹਿ ਜਾ ਹੋ ਜਾਣੀ, ਪਰ ਉਹ ਕਹਿੰਦਾ ਮੈਂ 26 ਤੱਕ ਬਿਜ਼ੀ ਆ। ਚਲ 130 ਰੁਪਏ ਕਿਲੋ ਬਦਾਨਾ ਤੇ ਨਾਲ ਜਿਹੜਾ ਸੇਵੀਆਂ, ਮੈਂ ਕਿਹਾ ਸੇਵੀਆਂ ਕਿਹੜੀਆਂ ਕਹੀ ਜਾਂਦਾ, ਉਹ ਭੁਜੀਏ ਨੂੰ ਕਹਿੰਦਾ ਇਹ। ਤੇ ਸੇਵੀਆਂ ਹੈਗੀਆਂ, ਉਹ ਸਾਲਾ ਚੇਤਾ ਹੀ ਭੁੱਲ ਗਿਆ। ਲੈ ਲੈ ਮੰਮੀ, 130 ਰੁਪਏ ਬਦਾਨਾ ਭੁਜੀਆ।
ਹਾਂ, ਦੋਨਾਂ ਦਾ ਸੇਮ ਰੇਟ ਆ?
ਤੇ ਨਹੀਂ ਨਹੀਂ, ਇੱਕ ਬਦਾਨਾ 130 ਆ ਤੇ ਦੂਜੇ ਦਾ ਘੱਟ ਆ, ਮਤਲਬ ਉਨਾ ਕੁ ਹੀ ਆ, ਸੇਮ ਸੇਮ ਹੀ ਆ, 10-20 ਰੁਪਏ ਉਹ ਕਹਿੰਦਾ ਘੱਟ ਜਾਊਗਾ।
ਹਾਂ ਹਾਂ ਹਾਂ
ਤੇ ਜਿਹੜਾ ਸਮੋਸੇ ਆ ਉਹ ਹੈਗੇ 1800 ਦੇ।
ਹਾਂ ਹੂੰ। ਤੇ ਕਿੰਨੇ ਨੂੰ ਪਿਆ ਸਮੋਸਾ?
ਤੇ 130 ਗੁਲਾਬ, 130 ਨੂੰ ਗੁਲਾਬ ਜਾਮਣ ਸਕੂਲ
18। ਠੀਕ ਆ। ਚੱਲ ਚਲੋ ਫਿਰ।
18। ਹਾਂ ਬਸ।
ਹਾਂ।
ਤੇ ਉਹ ਕਹਿੰਦਾ ਵੀ ਸਾਨੂੰ ਦੱਸ ਦੇ ਇਹਨਾਂ ਨੰਬਰ ਲੈ ਮੈਂ
ਆਹੋ, ਤੂੰ ਕਹ ਨੰਬਰ ਦੇ ਦਿਓ ਆਪਣਾ ਤੇ ਉਹ ਹਾਂ, ਫੋਨ ਤੇ ਤੂੰ ਕਹ ਤੁਹਾਨੂੰ ਫੋਨ ਕਰ ਦਵਾਂਗੇ।
ਆਰਡਰ ਫੋਨ ਤੇ ਦੇ ਦਾਂਗੇ ਨਾ। ਓਕੇ। pump ਬੜੀ ਕੁੱਤੀ ਚੀਜ਼ ਹੈ ਗਾਇਸ।
ਗਾਇਸ ਦੇਖੋ ਜੋਰ ਲੱਗਦਾ ਹਵਾ ਭਰ ਹੁੰਦੇ। ਗਾਇਸ, ਗਾਇਸ, ਗਾਇਸ ਦੇਖੋ ਹਵਾ ਭਾਰ ਹੁੰਦੀ। ਗਾਇਸ, ਟਾਇਰ ਤਾਂ ਹੁੰਦਾ ਨਹੀਂ ਮੈਂ ਤਾਂ ਨਾ।
ਨਹੀਂ
ਖਿੱਲਰ ਗਿਆ ਗਾਇਸ ਦਾ pump ਹੀ ਖਿੱਲਰ ਗਿਆ।
ਗਾਇਸ, pump ਖਿੱਲਰ ਗਿਆ।
ਗਾਇਸ ਦਾ pump ਹੀ ਖਿੱਲਰ ਗਿਆ।
ਤਾਂ ਹੀ ਤਾਂ ਮੈਂ ਕਿਹਾ pump ਬੜੀ ਕੁੱਤੀ ਚੀਜ਼ ਹੈ।
ਬੁੱਢੇ ਹੋ ਗਏ ਹੁਣ। ਮੇਥਿਆਂ ਦੇ ਪਤਾ ਆਹ ਪਤਾ ਨਿਸ਼ਾਨੀ ਹੈ ਇਹਨਾਂ ਦੀ। ਆਹ ਦੇਖ, ਇਹਨਾਂ ਨੂੰ ਫੁੱਲ ਹੁੰਦੇ ਚ ਆਹ ਦੇ। ਆਹ ਦੇ।
ਲੱਗੇ ਕਿੱਥੇ ਆ? ਮੈਨੂੰ ਤਾਂ ਸਾਰੇ ਕਦੀ ਲੱਭੇ ਨਹੀਂ। ਮੈਂ ਇਹਨਾਂ ਨੂੰ ਮੇਥੇ ਸਾਂਭੀ ਜਾਂਦਾ। ਆ ਕੀ ਆ?
ਇਹ ਤਾਂ ਪੱਠੇ ਆ ਪੁੱਤ।
ਨਹੀਂ, ਆਹ।
ਇਹ ਤਾਂ ਹਾਲੋਂ ਆ।
ਅੱਛਾ, ਇਹਦੀ ਭੁਰਜੀ ਬਹੁਤ ਸਵਾਦ ਬਣੀ ਉਦਣ ਹਨਾ।
ਆਹੋ, ਬਿਲਕੁਲ ਠੀਕ ਆ। ਅੱਜ ਮੈਂ ਤਾਂ ਮੇਥੇ ਲੈ ਤੈਨੂੰ, ਮੇਥੇ ਤਾਂ ਤੈਨੂੰ ਦਿਖਾਉਣੀ ਆ ਕਿਹੜੇ ਆ ਮੇਥਿਆਂ ਦੀ ਪਹਿਚਾਣ ਕਰਕੇ ਫਿਰ।
ਦਿਖਾ ਲਾ ਇਦਾਂ ਕਈ ਵੇਲੇ ਮੈਂ ਵੀ ਆਪ ਵੀ ਲੈ ਆਇਆ ਕਰੂੰਗਾ।
ਆਹ ਦੇ,
ਵਿੱਚ ਉੱਗੇ ਹੁੰਦੇ ਕੰਡਿਆਂ ਤੇ।
ਆਹ ਬੀਜੇ ਆ, ਉੱਗੇ ਥੋੜੀ ਆ। ਆਹ ਦੇ, ਆਹ ਚਿੱਟਾ ਫੁੱਲ ਆ।
ਹੂੰ ਹੂੰ ਅੱਛਾ, ਚਿੱਟਾ ਫੁੱਲ ਆ।
ਹਾਂ, ਆਹ ਦੇ,
ਹੁਣ ਮੈਂ ਆਪ ਲੱਭਦਾ, ਰੁਕ ਜਾ।
ਆਹ ਦੇ।
ਇੱਕ ਮਿੰਟ ਰੁਕ, ਮੈਨੂੰ ਆਪ ਦੇਖਣ ਦੇ। ਇਦਾਂ ਨਹੀਂ ਮੈਨੂੰ ਪਤਾ ਲੱਗਣਾ।
ਦਿਖਾ ਕੇ ਤੋੜੀ ਆ, ਪੱਠੇ ਤੋੜ ਕੇ ਲਿਆਈ।
ਇੱਧਰ ਸਾਲਾ ਕੋਈ ਚਿੱਟਾ ਫੁੱਲ ਹੀ ਐਵੇਂ ਮੁੜੀ ਆ। ਇੱਧਰ ਹੈ ਹੀ ਨਹੀਂ। ਟਾਵੇਂ ਟਾਵੇਂ ਹੁੰਦੇ ਆ ਨਾ ਇਹ। ਚੱਲ ਹਾਂ, ਪਤਾ ਲੱਗ ਗਿਆ ਕਿ ਫੁੱਲ ਇਹ ਆਇਆ। ਚਿੱਟਾ ਫੁੱਲ ਗਾਇਸ, ਦੇਖੋ ਤਾਂ ਤੁਸੀਂ ਮਾਰ ਤਾਂ ਨਿਗਾਹ ਕੋਈ ਕਿਤੇ ਦੀਦਾ ਤੈਨੂੰ। ਚੱਲ ਮੈਂ ਉਧਰੋਂ ਦੇਖ ਕੇ ਲਿਆਉਣਾ, ਮੈਂ ਫਿਰ ਲੱਭ ਕੇ ਤੈਨੂੰ ਪਤਾ ਲੱਗ ਜਾਊ ਕਿ ਹਾਂ ਬਈ।
ਨਹੀਂ ਨਹੀਂ, ਤੈਨੂੰ ਦੇਖਣਾ
ਲੈ ਲੈ ਆਉਂਗਾ ਮੈਂ, ਇਹ ਰਹਿਣ ਦੇ ਤੂੰ। ਹੁਣ ਮੈਨੂੰ ਪਤਾ ਲੱਗ ਗਿਆ। ਚਿੱਟਾ ਫੁੱਲ, ਚਿੱਟਾ ਫੁੱਲ। ਉਹਨਾਂ ਨੂੰ ਕਿਹਾ ਪੱਠੇ ਉਹਨੇ ਸੀ ਜ਼ਿਆਦੇ ਨਹੀਂ ਲਾਏ ਉਹ। ਆਪਾਂ ਉੱਥੇ ਤੱਕ ਵੱਢੇ ਸੀ,
ਬਸ ਹੁਣ ਗਾਂਹ ਨਾ ਵੱਢ।
ਇੱਥੇ ਤੱਕ ਸੀ ਉਹਨਾਂ ਦਾ।
ਹੈਲੋ,
ਦੇਖ ਲੈ, ਇੰਨੇ ਕੁ ਵੱਧ ਲੈ ਗਏ ਉਹ।
ਸਤਿ ਸ਼੍ਰੀ ਅਕਾਲ ਜੀ।
ਚੱਲ ਕੋਈ ਨਹੀਂ, ਆਪਣੇ ਬੰਦੇ ਸੀ, ਅਗਲਿਆਂ ਨੇ ਸਾਨੂੰ ਵੀ ਨਹੀਂ ਮਨਾ ਕੀਤਾ ਸੀ ਵਿਚਾਰਿਆਂ ਨੇ।
ਠੀਕ ਆ,
ਜਦੋਂ ਪੱਠੇ ਲੈਣੇ ਸੀ, ਇੰਨੇ ਕੁ ਨਾਲ ਕੀ ਹੋਣ ਲੱਗਾ, ਭਾਵੇਂ ਹੋਰ ਲੈ ਜਾਣ ਇੱਕ ਪੰਡ। ਮੈਂ ਤਾਂ ਮਜ਼ਾਕ ਕਰਦਾ।
ਮਿਲਿਆ ਹੀ ਹੁਣ ਪੱਠੇ ਬਹੁਤ ਪਛੇਤੇ ਸੀ।
ਮੈਨੂੰ ਨਹੀਂ ਲੱਭਦੇ ਅੰਮੀ। ਖੇਤਾਂ ਦੇ ਨਿਆਰੇ ਬਾਬੇ, ਖੇਤਾਂ ਦੇ ਧੁੱਪ ਆਈ ਉਹ ਪੂਰੀ।
ਆਏ ਨਹੀਂ, ਮੈਂ ਕੱਲ ਪੁੱਛਦਾ ਘਰ ਕਹਿੰਦਾ 2-300 ਰੁਪਏ ਚਾਹੀਦਾ ਦਵਾਈ ਹੁਣ। ਫਿਰ ਮੈਂ ਕਹਿੰਦਾ ਮੈਨੂੰ ਚੱਲ 500 ਦੇ ਮਿਲਣਾ ਹੁਣ ਤਾਂ। ਉਹ ਮੈਂ ਦੇਣਾ ਇੱਥੇ ਪਿੰਦਰ ਉਸਲੇ ਮੈਨੂੰ ਟੱਕਰਿਆ ਸੀ, ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਬਲਜੀਤ ਕਿੱਦਾਂ, ਚਾਚੀ ਕਿੱਦਾਂ, ਸਾਰੇ ਠੀਕ ਹੈ? ਕਹਿੰਦਾ ਠੀਕ ਹੈ। ਹਾਂ, ਫਿਰ ਇੱਧਰ ਨੂੰ ਕਦੀ ਆਏ?
ਨਹੀਂ ਹੁਣ ਤੇ ਲੱਗ
ਆਹੋ, ਇੱਧਰ ਨੂੰ ਕਦੀ ਆਏ ਨਹੀਂ, ਤੈਨੂੰ ਪਤਾ ਹੀ ਹੈ।
ਸਾਰਾ ਦਿਨ ਬੁੜੀਆਂ ਦਾ ਪਿੰਡ 'ਚ ਨਾ, ਇਹ ਬੁੜੀਆਂ ਦੀ ਸਰਪੰਚਣੀ ਆ।
ਹਾਂ, ਸਾਰੇ ਠੀਕ ਠਾਕ ਆ।
ਕੋਈ ਹੋਊਗੀ ਜਿਹੜੀ ਨਹੀਂ ਪਿੰਡ ਦੀ ਫੋਨ ਕਰਕੇ ਕਿਤੇ ਭੋਗ ਆ, ਕਿਤੇ ਉਹ ਆ, ਆਹ ਹੋ ਗਿਆ, ਆਹ ਹੋ ਗਿਆ। ਤਾਂ ਹੀ ਨਹੀਂ ਬਾਹਰ ਨੂੰ ਜਾਂਦੀ ਕੁੜੀ ਇਹਦੀ, ਸੱਦਦੀ ਆ ਜਾ, ਮੈਂ ਨਹੀਂ ਜਾਣਾ। ਨਹੀਂ ਤਾਂ ਲੋਕਾਂ ਦੀ ਬੁੜੀਆਂ ਦੇਖ ਲਓ ਕਿੱਦਾਂ ਹੁੰਦੀ ਹੈ ਕਿ ਅਸੀਂ ਜਾਈਏ ਬਾਹਰ ਇੰਗਲੈਂਡ ਘੁੰਮ ਕੇ ਆਈਏ। ਇਹਦੀ ਮੰਮੀ ਮੇਰੀ ਮਾੜਾ ਨਹੀਂ ਹੈਗੀ।
ਕਿੱਦਾਂ ਚਾਚੀ ਸੁੱਕਾ?
ਇਹ ਕਹਿੰਦੀ ਨਾ ਮੈਂ ਨਹੀਂ ਜਾਣਾ। ਮੈਨੂੰ ਤਾਂ ਨਹੀਂ ਲੱਭੇ ਯਾਰ ਪੱਠੇ ਵੱਢਾਂ, ਮੇਰਾ ਟਾਈਮ ਖਰਾਬ ਕਰ ਰਿਹਾ। ਨਹੀਂ ਲੱਭੇ ਅੰਮੀ।
ਅੱਛਾ ਪੁੱਤ, ਤੈਨੂੰ ਵੀ ਬਹੁਤੀਆਂ ਬਹੁਤੀਆਂ।
ਹਾਂ, ਤੇ ਉਹ ਮੈਂ ਬਲਜੀਤ ਨੂੰ ਪੁੱਛਦੀ ਸੀ, ਮੈਂ ਕਿਹਾ ਜੇ ਸਾਗ ਲਿਆਉਣਾ ਤਾਂ ਲੈ ਜਾ, ਮੈਂ ਖੂਹ ਤੇ ਹੀ ਆ।
ਆ ਕੋਲੇ ਲਿਆਂਦਾ ਸੀ ਪਾਵਰ ਬੈਂਕ। ਹਾਂ ਲਿਆਉਣੀ ਹੈ। ਹੋਰ ਅੱਜ ਅਸੀਂ ਤੁਰ ਕੇ ਜਾ ਰਹੇ ਹਾਂ ਵਾਪਸ, ਨਾਲੇ ਸੈਰ ਹੋ ਜੂਗੀ ਸਾਈਕਲ।
ਠੰਡ ਠੰਡ, ਗਰਮੀ।
ਮੰਮੀ ਨੂੰ ਤਾਂ ਐਂ ਪਸੀਨਾ ਆ ਗਿਆ, ਐ ਪੂਰਾ ਪਸੀਨਾ,
ਮੈਂ ਤਾਂ ਪਸੀਨਾ ਇੱਧਰ ਚੋਣ ਲੱਗ ਪਿਆ, ਗਰਮੀਆਂ ਨੂੰ ਨੀ ਚੋਂਦਾ ਹੁੰਦਾ।
ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ ਅੰਮੀ, ਸਵੇਰ ਸ਼ਾਮ ਵੀ ਥੋੜੀ ਠੰਡ ਹੁੰਦੀ ਆ ਹੁਣ। ਪਰ ਪਤਾ ਕੋਈ ਨਹੀਂ ਰੱਬ ਦਾ, ਪਿਛਲੀ ਵਾਰੀ ਮਾਰਚ ਮਹੀਨੇ ਵੀ ਕੋਟੀਆਂ ਕਢਾਤੀਆਂ ਸੀ, ਮੀਂਹ ਪੈ ਕੇ ਏਦਾਂ ਠੰਡ ਹੋ ਗਈ। ਚਲੋ ਕਰੀਏ ਕੰਮ, ਫਿਰ ਕਰਦੇ ਆ। ਮੈਂ ਅੱਜ ਫੁੱਲ ਬਲੌਗ ਬਣਾਉਣ ਦਾ ਇਰਾਦਾ ਸੀ ਕੱਲ੍ਹ ਦਾ, ਤਾਂ ਕਰਕੇ ਹੁਣ ਫੁੱਲ ਬਲੌਗ ਹੀ ਆਇਆ ਕਰੂ ਆਪਣਾ, ਨਾਲ ਨਾਲ ਸ਼ਾਰਟ ਵੀ ਫੁੱਲ ਵੀ।